ਦੀ ਸਰਸਾ ਨਦੀ ਵੀ ਚੜੀ ਸੀ ਪਰ ਆਪੇ ਸ਼ਾਨੀ ਮੁੜੇ ਆ ਆਪਣੇ ਕਾਲਪੁਰਖ ਨੂੰ ਅਰਦਾਸੇ ਕੀਤੇ ਆਪ ਸਰਸਾ ਨਦੀ ਪਾਰ ਕਰਕੇ ਗਏ ਉਸੇ ਤਰ੍ਹਾਂ ਮੇਰੇ ਸੋਹਣੇ ਸਤਿਗੁਰ ਪਾਤਸ਼ਾਹ ਕਾਲਪੁਰਖ ਵਾਹਿਗੁਰੂ ਜੀ ਅੱਜ ਫਿਰ ਆਪ ਜੀ ਨੂੰ ਯਾਦ ਕੀਤਾ ਜਾਂਦਾ ਹੈ ਅੱਜ ਫਿਰ ਆਪ ਜੀ ਤੋਂ ਮੇਰੇ ਸੋਹਣੇ ਸਤਿਗੁਰ ਪਾਤਸ਼ਾਹ ਵਾਹਿਗੁਰੂ ਆਪ ਨੂੰ ਗਹਾਰ ਕੀਤੀ ਜਾਂਦੀ ਹੈ ਮੇਰੇ ਵਾਹਿਗੁਰੂ ਆਪ ਆਪਣੇ ਦਿਆਂ ਦਿਆਂ ਨੂੰ ਬਖਸ਼ੋ ਆਪ ਆਪਣੇ ਮੇਰੇ ਪਿਆਰੇ ਆਪ ਆਪਣੇ ਪਿਆਰਿਆਂ ਨੂੰ ਬਖਸ਼ੋ ਆਪ ਆਪਣੀ ਸੰਗਤ ਨੂੰ ਬਖਸ਼ੋ ਮੇਰੇ ਵਾਹਿਗੁਰੂ ਜਾਲਪ ਮਹਾਰਾਜ ਜੋ ਜਾਲਿਆ ਸਭੇ ਪਾਛੜੀ ਆਪ ਇਸ ਨੂੰ ਥੱਲ ਪਾਓ ਤੂੰ ਹੀ ਥੱਲ ਪਾਉਣ ਵਾਲਾ ਹੈ ਮੇਰੇ ਵਾਹਿਗੁਰੂ ਤੂੰ ਹੀ ਇਸ ਨੂੰ ਵਧਾਉਣ ਵਾਲਾ ਹੈ ਮੇਰੇ ਸੋਹਣੇ ਸਤਸਕੂਰ ਪਾਸ਼ਾ ਜੀ ਆਪ ਰੱਖਿਆ ਕਰੋ ਸਿਰ ਤੇ ਮਿਹਰ ਭਰਿਆ ਆਸਰਾ ਕੇ ਚੜ੍ਹਦੀ ਕਲਾ ਕਰੋ ਮੇਰੇ ਸੋਹਣੇ ਸਤਸਕੂਰ ਪਾਸ਼ਾ ਚੜ੍ਹਦੀ ਕਲਾ ਦੀ ਅਰਦਾਸ ਮੇਰੇ ਵਾਹਿਗੁਰੂ ਆਪ ਨੇ ਹਮੇਸ਼ਾ ਹੀ ਆਪਣੀ ਤੇ ਆਪਣੇ ਪਿਆਰਿਆਂ ਦੀ ਚੜ੍ਹਦੀ ਕਲਾ ਦਿੱਤੀ ਵਾਹਿਗੁਰੂ ਇਸ ਵਰਤ ਵੀ ਆਪ ਜੀ ਦੀਆਂ ਸੰਗਤਾਂ ਆਪ ਜੀ ਦੀਆਂ ਪਿਆਰੇ ਮੇਰੇ ਸੋਹਣੇ ਸਤਸਕੂਰ ਪਾਸ਼ਾ ਜੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਸੋ ਸਤਪੁਰ ਪਾਸ਼ਾ ਦੁਆਸਤ ਸੇਵਾਦਾਰ ਸੇਵਾਦਾਰੀਆਂ ਜਿੰਪਾ ਰਾਤ ਇਕਜੁੱਟ ਹੋ ਕੇ ਆਪ ਵੀ ਸਤਿਕਾਰੀਆਂ ਸੇਵਾ ਕਰਨੀਆਂ ਹਨ ਮੇਰੇ ਸੋਹਣੇ ਸਤਪੁਰ ਪਾਸ਼ਾ ਜੀ ਸੇਵਾਦਾਰਾਂ ਨੂੰ ਸੇਵਾ ਕਰਨ ਦਾ ਹੌਰ ਬਲ ਬਖਸ਼ੋ ਮੇਰੇ ਵਾਹਿਗੁਰੂ ਆਪ ਆਪਣੇ ਪਿਆਰਿਆਂ ਦਾ ਮੋਢਾ ਨਾ ਬੁਲੰਦ ਰੱਖੋ ਮੇਰੇ ਵਾਹਿਗੁਰੂ ਆਪ ਹਮੇਸ਼ਾ ਚੜ੍ਹਦੀ ਕਲਾ ਰੱਖੋ ਵਾਹਿਗੁਰੂ ਆਪ ਹਮੇਸ਼ਾ ਚੜ੍ਹਦੀ ਕਲਾ ਰੱਖੋ ਮੇਰੇ ਸੋਹਣੇ ਸਤਪੁਰ ਪਾਸ਼ਾ ਆਪ ਦੀ ਅਰਦਾਸ ਬੇਨਤੀ ਮੇਰੇ ਸੋਹਣੇ ਸਤਪੁਰ ਪਾਸ਼ਾ ਠੀਕੇ ਪੰਜ